ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਜਾ ਕਰਤਾ ਸ੍ਰਿਸ਼ਟੀ ਕੋ ਸਾਜੇ, ਆਪੇ ਜਾਣੈ ਸੋਈ। ਕਹਿੰਦੇ ਜਿਸ ਵੇਲੇ ਕਰਤਾ ਪੁਰਖ ਵਾਹਿਗੁਰੂ ਸ੍ਰਿਸ਼ਟੀ ਨੂੰ ਸਾਜਦਾ ਨਾ, ਉਸ ਵੇਲੇ ਨੂੰ ਤਾਂ ਉਹ ਆਪ ਹੀ ਜਾਣਦਾ, ਹੋਰ ਕੋਈ ਨਹੀਂ ਜਾਣ ਸਕਦਾ, ਕਿਉਂਕਿ ਸਾਡੀ ਲਿਮਟ ਹੈ ਗਿਣਤੀ ਦੀ, ਸੰਖ ਤੱਕ ਜਾ ਕੇ ਗਿਣਤੀ ਮੁੱਕ ਜਾਂਦੀ ਹੈ। ਜਦੋਂ ਸਾਡੀ ਨਿੱਕੀਆਂ ਨਿੱਕੀਆਂ ਗੱਲਾਂ ਨੇ, ਨਿੱਕੀਆਂ ਨਿੱਕੀਆਂ ਗਿਣਤੀਆਂ ਨੇ, ਪ੍ਰਮਾਤਮਾ ਦੀ ਗਿਣਤੀ ਨੂੰ ਤਾਂ ਆਪਾਂ ਜਾਣ ਹੀ ਨਹੀਂ ਸਕਦੇ ਕਿ ਉਹਦੀ ਗਿਣਤੀ ਕਦੋਂ ਹੈ। ਇਸ ਕਰਕੇ ਵਾਹਿਗੁਰੂ ਹੀ ਜਾਣੇ ਸ੍ਰਿਸ਼ਟੀ ਬਣੀ ਕਦੋਂ ਹੈ। ਫਿਰ ਸਿੱਧਾਂ ਨੇ ਬਚਨ ਕੀਤਾ, ਕਹਿੰਦੇ ਬ੍ਰਹਮਾ ਹੈ, ਇਹਨੇ ਸ੍ਰਿਸ਼ਟੀ ਦੀ ਉਤਪਤੀ ਦੇ ਵੇਲੇ ਸ੍ਰਿਸ਼ਟੀ ਜਦ ਬਣਾਈ, ਇਹ ਤਾਂ ਜਾਣਦੇ ਹੋਣਗੇ ਵੀ ਪਹਿਲਾ ਬੰਦਾ ਇਸ ਵਾਲੇ ਬਣਾਇਆ, ਆਹ ਸੰਨ ਹੈ ਜਾਂ ਰੁੱਤ ਹੈ ਜਾਂ ਥਿੱਤ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ ਇਹ ਵੀ ਰਹਿਣ ਦਿਓ, ਇਹ ਬ੍ਰਹਮਾ ਨੇ ਨਹੀਂ ਬਣਾਏ ਥਿੱਤ ਵਾਰ ਰੁੱਤਾਂ। ਇਹ ਤਾਂ ਜਦੋਂ ਬੰਦਿਆਂ ਦੀ ਉਤਪਤੀ ਹੋਈ, ਜਦੋਂ ਬੰਦਾ ਪੈਦਾ ਹੋਇਆ, ਜਦੋਂ ਬੰਦੇ ਵੱਡੇ ਹੋਏ, ਬੰਦੇ ਨੂੰ ਠੰਡ ਲੱਗੀ, ਉਦੋਂ ਬੰਦੇ ਨੇ ਕਿਹਾ ਭਈ ਸਰਦੀ ਆ ਗਈ ਬਈ। ਜਦੋਂ ਬੰਦੇ ਨੂੰ ਗਰਮੀ ਲੱਗੀ, ਉਦੋਂ ਬੰਦਾ ਕਹਿੰਦਾ ਗਰਮੀ ਆ ਗਈ। ਓਏ ਇਹ ਅੱਖਰ ਬੰਦਿਆਂ ਨੇ ਬਣਾਏ ਨੇ, ਬ੍ਰਹਮਾ ਨੂੰ ਨਾ ਠੰਡ ਨਾ ਗਰਮੀ, ਉਹਨੇ ਕੀ ਕਹਿਣਾ ਸੀ? ਜਦ ਦੁਨੀਆ ਦੇ ਉੱਤੇ ਬਿਲਕੁਲ ਪੱਤੇ ਸੁੱਕ ਗਏ, ਪੱਤਝੜ ਬਣ ਗਈ, ਜਦੋਂ ਫੁੱਲ ਹੀ ਫੁੱਲ ਖਿੜ ਗਏ, ਉਦੋਂ ਬਸੰਤ ਰੁੱਤ ਬਣ ਗਈ। ਇਸ ਕਰਕੇ ਬ੍ਰਹਮਾ ਜੀ ਵੀ ਕੀ ਕਹਿਣ ਕਿ ਕਿਹੜੀ ਰੁੱਤ ਸੀ, ਕਿਹੜਾ ਥਿੱਤ ਸੀ, ਕਿਹੜੀ ਵਾਰ ਸੀ। ਕਿਵ ਕਰ ਆਖਾਂ ਕਿਵ ਸਾਲਾਹੀ। ਕਹਿੰਦੇ ਕਿਸ ਪ੍ਰਕਾਰ ਆਖਣਾ ਕਰੇ ਬ੍ਰਹਮਾ ਕਿ ਫਲਾਨੇ ਵੇਲੇ ਉਹ ਪਰਮੇਸ਼ਰ ਸ੍ਰਿਸ਼ਟੀ ਦੀ ਉਤਪਤੀ ਕਰਦਾ ਹੈ, ਤੇ ਕਿਵੇਂ ਸਲਾਹੁਣਾ ਕਰੇ ਵਿਸ਼ਨੂੰ ਕਿ ਫਲਾਣੇ ਵੇਲੇ ਉਹ ਪਾਲਦਾ ਹੈ। ਕਿਉ ਵਰਨੀ ਕਿਵ ਜਾਣਾ, ਤੋ ਕਿਸ ਪ੍ਰਕਾਰ ਵਰਣਨ ਕਰੇ ਸ਼ਿਵ ਕਿ ਫਲਾਨੇ ਵੇਲੇ ਉਹ ਸ੍ਰਿਸ਼ਟੀ ਦਾ ਨਾਸ਼ ਕਰਦਾ ਹੈ। ਕਿਵੇਂ ਵਰਣਨ ਕਰਾਂ ਦੱਸੋ, ਕਿਵੇਂ ਆਖਾਂ, ਕਿਵੇਂ ਸਲਾਹਾਂ, ਕਿਵੇਂ ਵਰਣਨ ਕਰਾਂ, ਕਿਵੇਂ ਜਾਣ ਸਕਦਾ ਹਾਂ, ਕੋਈ ਵੀ ਨਹੀਂ ਜਾਣ ਸਕਦਾ। ਪੰਜਵੇਂ ਪਾਤਸ਼ਾਹ ਨੂੰ ਵੀ ਇਹ ਪ੍ਰਸ਼ਨ ਕੀਤਾ ਸੰਗਤਾਂ ਨੇ। ਮਹਾਰਾਜ ਕਹਿੰਦੇ ਮਹਿਮਾ ਨਾ ਜਾਣੈ ਵੇਦ, ਬ੍ਰਹਮੇ ਨਹੀਂ ਜਾਣੈ ਭੇਦ, ਅਵਤਾਰ ਨਾ ਜਾਣੈ ਅੰਤ, ਪਰਮੇਸ਼ਰ ਪਾਰ ਬ੍ਰਹਮ ਬੇਅੰਤ। ਮਹਾਰਾਜ ਕਹਿੰਦੇ ਕੋਈ ਨਹੀਂ ਜਾਣ ਸਕਦਾ। ਕਹਿੰਦੇ ਮਹਾਰਾਜ ਫਿਰ ਜਾਣਦਾ ਕੌਣ? ਕਹਿੰਦੇ ਆਪਣੀ ਗਤ ਆਪ ਜਾਣੈ, ਸੁਣ ਸੁਣ ਅਵਰ ਵਖਾਨੈ। ਉਦੋਂ ਵੀ ਇਹੀ ਪ੍ਰਸ਼ਨ ਹੋਏ, ਮਹਾਰਾਜ ਸ਼ਿਵ ਜੀ ਜਾਣਦਾ ਹੋਣਾ, ਪੁਰਾਣਾ, ਦੇਵਤੇ ਤਾਂ ਪੁਰਾਣੇ ਆ, ਦੇਵੀਆਂ। ਮਹਾਰਾਜ ਕਹਿੰਦੇ ਸ਼ੰਕਰ ਨਹੀਂ ਜਾਣੈ ਭੇਵ, ਖੋਜਤ ਹਾਰੇ ਦੇਵ।
ਦੇਵੀਆਂ ਨਹੀਂ ਜਾਣੈ ਮਰਮ, ਸਭ ਉੱਪਰ ਅਲੱਖ ਪਾਰ ਬ੍ਰਹਮ। ਇਸ ਕਰਕੇ ਪਰਮਾਤਮਾ ਹੀ ਜਾਣਦਾ ਹੈ। ਤੋ ਪਰਮਾਤਮਾ ਦਾ ਭਜਨ ਕਰਨਾ ਹੀ ਦੱਸ ਦਿਓ ਕਿਰਪਾ ਕਰਕੇ, ਭਗਤੀ ਕਿਵੇਂ ਫਿਰ ਕਰੀਏ? ਕਿਉਂਕਿ ਮਹਾਰਾਜ ਨੇ ਕੋਈ ਰਾਹ ਹੀ ਨਹੀਂ ਦਿੱਤਾ ਉਹਨਾਂ ਨੂੰ, ਰਾਹ ਉਹਨਾਂ ਕੋਲ ਹੈ ਵੀ ਨਹੀਂ ਸੀ। ਸਤਿਗੁਰੂ ਲਈ ਤਾਂ ਉਹ ਨਿੱਕੇ ਨਿੱਕੇ ਨਿਆਣੇ ਐ, ਪਰ ਸਮਝਦੇ ਸੀ ਸਿਆਣੇ ਉਹ। ਕਿਵ ਕਰ ਆਖਾਂ ਕਿਵ ਸਾਲਾਹੀ, ਕਹਿੰਦੇ ਕਿਸ ਪ੍ਰਕਾਰ ਸਲਾਹੁਣੇ ਯੋਗ ਪਰਮੇਸ਼ਰ ਦੀ ਇਹ ਗੱਲ ਆਖੀਏ ਕਿ ਕਿਸ ਤਰ੍ਹਾਂ ਉਤਪਤੀ ਕਰਦਾ, ਕਿਉਂ ਵਰਨੀ, ਕਿਸ ਪ੍ਰਕਾਰ ਕਥਨ ਕਰੀਏ ਕਿ ਇਸ ਤਰ੍ਹਾਂ ਉਹ ਪਾਲਣਾ ਕਰਦਾ ਹੈ, ਕਿਵ ਜਾਣਾ, ਕਿ ਕਿਸ ਪ੍ਰਕਾਰ ਜਾਣੀਏ ਕਿ ਉਹ ਨਾਸ ਕਰਦਾ ਹੈ। ਮਨ ਬਾਣੀ ਸਰੀਰ ਕਰਕੇ ਕਿਸ ਪ੍ਰਕਾਰ ਜਾਣਨਾ ਕਰੀਏ ਕਿ ਉਤਪਤੀ ਪਾਲਣਾ ਲਇਤਾ ਕਿਵੇਂ ਕਰਦਾ, ਇਹ ਨਹੀਂ ਕਿਸੇ ਨੂੰ ਪਤਾ, ਸਤਿਗੁਰੂ ਜਾਣਦੇ ਨੇ। ਮਹਾਰਾਜ ਤੁਸੀਂ ਤਾਂ ਜਾਣਦੇ ਹੋ, ਪਰਮੇਸ਼ਰ ਹੋ, ਆਪਾਂ ਵੀ ਪੁੱਛੀਏ ਪਰ ਸਾਨੂੰ ਪਤਾ ਤੁਸੀਂ ਨਿਰੰਕਾਰ ਹੋ, ਸਾਨੂੰ ਤਾਂ ਦੱਸ ਦਿਓ। ਮਹਾਰਾਜ ਕਹਿੰਦੇ ਜੇ ਹਉ ਜਾਣਾ, ਭਾਵੇਂ ਮੈਂ ਜਾਣਦਾ ਪਰ ਆਖਾਂ ਨਾਹੀ। ਕਹਿੰਦੇ ਕਿਉਂ ਨਹੀਂ ਮਹਾਰਾਜ ਤੁਸੀਂ ਦੱਸਦੇ? ਕਹਿੰਦੇ ਕਹਿਣਾ ਕਥਨ ਨਾ ਜਾਈ। ਕਹਿੰਦੇ ਇੱਕ ਚੀਜ਼ ਹੁੰਦੀ ਹੈ ਉਹ ਅੱਖਰਾਂ 'ਚ ਬਿਆਨ ਕੀਤੀ ਜਾਂਦੀ, ਇੱਕ ਨਹੀਂ ਕੀਤੀ ਜਾਂਦੀ। ਅੱਖਰਾਂ ਦੇ ਵਿੱਚ ਜਿਹੜੀ ਚੀਜ਼ ਨਹੀਂ ਆ ਸਕਦੀ ਉਹਨੂੰ ਆਪਾਂ ਕਥਨ ਕਰਕੇ ਨਹੀਂ ਦੱਸ ਸਕਦੇ। ਕਬੀਰ ਚਰਨ ਕਮਲ ਕੀ ਮੌਜ ਕੋ ਕਹੋ ਕੈਸੇ ਅਨੁਮਾਨ, ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪ੍ਰਵਾਨ। ਜੇ ਆਪਾਂ ਕਈ ਚੀਜ਼ਾਂ ਦੀ ਕਹੀਏ ਵੀ ਮੈਂ ਫਲਾਨੀ ਚੀਜ਼ ਦੀ ਕਰ ਦੇਵਾਂਗਾ ਵਿਆਖਿਆ, ਕਹੋ ਕਬੀਰ ਗੂੰਗਾ ਗੁੜ ਖਾਇਆ ਪੁੱਛੇ ਤੇ ਕਿਆ ਕਹੀਐ। ਇਸ ਕਰਕੇ ਕਿਸੇ ਚੀਜ਼ ਦੀ ਵਿਆਖਿਆ ਹੁੰਦੀ ਹੈ, ਕਿਸੇ ਚੀਜ਼ ਦੀ ਵਿਆਖਿਆ ਨਹੀਂ ਹੁੰਦੀ। ਕਈ ਭਾਵਨਾਵਾਂ ਹੁੰਦੀਆਂ ਨੇ, ਜਿਹੜੀ ਚਿਹਰੇ ਦੀ ਵਿਆਖਿਆ ਹੈ ਇਹ ਬੋਲ ਕੇ ਨਹੀਂ ਹੁੰਦੀ। ਚਿਹਰੇ ਉੱਤੇ ਜੋ ਹਾਵ ਭਾਵ ਆਉਂਦੇ ਨੇ, ਅੱਖਾਂ ਦੇ ਵਿੱਚ ਜੋ ਚੀਜ਼ ਆਉਂਦੀ ਹੈ, ਇਹ ਸਾਰੀ ਚੀਜ਼ ਅਨੁਭਵ ਦੁਆਰਾ ਹੀ ਦੇਖੀ ਜਾ ਸਕਦੀ। ਇਹ ਅਨੁਭਵੀ ਚੀਜ਼ਾਂ ਅਨੁਭਵ ਹੀ ਕੀਤੀਆਂ ਜਾ ਸਕਦੀਆਂ ਨੇ। ਬੱਚੇ ਨੂੰ ਭੁੱਖ ਲੱਗੀ, ਮਾਂ ਨੂੰ ਅਨੁਭਵ ਹੋ ਜਾਂਦਾ। ਬੱਚੇ ਨੂੰ ਸੱਟ ਵੱਜੇ ਹਜ਼ਾਰਾਂ ਮੀਲ ਤੇ, ਮਾਂ ਨੂੰ ਅਨੁਭਵ ਹੋ ਜਾਂਦਾ। ਇੱਕਦਮ ਉੱਠ ਕੇ ਬੈਠੀ ਹੋ ਗਈ, ਕੁਛ ਹੋ ਗਿਆ ਫੋਨ ਕਰੋ। ਇਸ ਤਰ੍ਹਾਂ ਜਿਹੜੀ ਅਨੁਭਵ ਚੀਜ਼ਾਂ ਉਹ ਅਨੁਭਵ ਦੁਆਰਾ ਹੀ ਦੇਖੀਆਂ ਜਾ ਸਕਦੀਆਂ ਨੇ। ਹੁਣ ਕਈ ਲੋਕ ਕਹਿੰਦੇ ਅਨੁਭਵੀ ਚੀਜ਼ਾਂ ਨੂੰ ਬੋਲ ਕੇ ਦੱਸੋ, ਬੋਲ ਕੌਣ ਸਕਦਾ? ਜਿੱਥੇ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਕਿਵ ਕਰ ਆਖਾਂ ਕਿਵ ਸਾਲਾਹੀ, ਮਹਾਰਾਜ ਤਾਂ ਆਪ ਕਹਿੰਦੇ ਇਹ ਤਾਂ ਕਥੇ ਹੀ ਨਹੀਂ ਜਾ ਸਕਦਾ। ਨਾਨਕ ਕਥਨਾ ਕਰੜਾ ਸਾਰ। ਅੱਜ ਦੇ ਯੁੱਗ ਵਿੱਚ ਬਹੁਤ ਸਾਰੇ ਲੋਕ ਆਪਾਂ ਨੂੰ ਕਹਿੰਦੇ ਨੇ ਕਿ ਫਲਾਨੀ ਗੱਲ ਦੱਸੋ, ਆਹ ਗੱਲ ਕਿੱਦਾਂ ਹੋ ਸਕਦੀ, ਬੋਲ ਕੇ ਆਪਾਂ ਦੱਸ ਨਹੀਂ ਸਕਦੇ, ਅਨੁਭਵ ਕੀਤੀ ਜਾ ਸਕਦੀ ਹੈ। ਅਨੁਭਵ ਕਰੋ ਮਨ ਦੇ ਅੰਦਰ, ਬਹੁਤੇ ਅੱਖਰ ਨਹੀਂ ਬੋਲੇ ਜਾ ਸਕਦੇ। ਇਸ ਕਰਕੇ ਮਹਾਰਾਜ ਕਹਿੰਦੇ ਨੇ, ਕਹਿਣ ਨੂੰ ਤਾਂ ਹਰੇਕ ਕੋਈ ਸਿਆਣਾ ਹੀ ਕਹਿੰਦਾ ਆਪਣੇ ਆਪ ਨੂੰ। ਨਾਨਕ ਆਖਣ ਸਭ ਕੋ ਆਖੈ ਇੱਕ ਦੂ ਇੱਕ ਸਿਆਣਾ। ਮਹਾਰਾਜ ਫਰਮਾਉਂਦੇ ਨੇ ਕਿ ਸਿੱਧੋ ਉਂਝ ਤਾਂ ਸਭ ਕੋਈ ਵਿਖਿਆਨਾਂ ਦੁਆਰਾ ਕਥਨ ਕਰਦਾ, ਇਉਂ ਆਖਦਾ, ਆਖਣ ਵਾਲਾ ਹੋ ਕੇ ਸਭ ਕੋਈ ਆਖਦਾ, ਇੱਕ ਤੋਂ ਇੱਕ ਜ਼ਿਆਦਾ ਸਿਆਣਾ ਬਣਦਾ। ਸੋ ਇਸ ਕਰਕੇ ਕਿ ਉਹ ਪ੍ਰਮਾਤਮਾ ਇਉਂ ਉਤਪਤੀ ਕਰਦਾ, ਇਉਂ ਪਾਲਣਾ ਕਰਦਾ, ਇਉਂ ਨਾਸ ਕਰਦਾ। ਕਿਹਨੂੰ ਕਹਿੰਦਾ? ਜਿਨ੍ਹਾਂ ਨੂੰ ਅੱਗਿਓਂ ਕੁਝ ਆਉਂਦਾ ਹੀ ਨਹੀਂ ਉਹਨਾਂ ਨੂੰ ਬਿਠਾ ਲਓ, 100 ਬੰਦਿਆਂ ਨੂੰ, 200 ਨੂੰ, 500 ਨੂੰ, ਪਿੰਡਾਂ 'ਚੋਂ ਬੰਦੇ ਇਕੱਠੇ ਕਰ ਲਓ, 50 ਲੱਖ ਬੰਦਾ ਬਿਠਾ ਲਓ ਮੂਹਰੇ। ਆਹ ਨਕਲੀ ਗੁਰੂ ਐਵੇਂ ਕਰਦੇ ਨੇ, 50 ਲੱਖ ਬੰਦਾ ਪਿੰਡਾਂ 'ਚੋਂ ਫੜ ਲਿਆਉਣਾ ਜਿਹਨੂੰ ਪਤਾ ਹੀ ਨਹੀਂ ਹੁੰਦਾ, ਉਹ ਜੋ ਕਹੀ ਜਾਂਦੇ ਉਹ ਅੱਗਿਓਂ ਹਾਂ ਹਾਂ ਕਰੀ ਜਾਂਦੇ ਵੀ ਬਾਬਿਆਂ ਨੂੰ ਬੜਾ ਪਤਾ ਬਈ, ਬਾਬਿਆਂ ਨੂੰ ਪਤਾ ਹੀ ਨਹੀਂ ਹੁੰਦਾ ਕਿਸੇ ਗੱਲ ਦਾ। ਜੋ ਉਹਨੇ ਗਪੌੜ ਛੱਡੀ ਉਹ ਲੋਕਾਂ ਨੇ ਮੰਨ ਲਈ। ਮਹਾਰਾਜ ਕਹਿੰਦੇ ਇਉਂ ਆਪਣੇ ਆਪ ਨੂੰ ਇੱਕ ਤੋਂ ਇੱਕ ਸਿਆਣਾ, ਇੱਕ ਤੋਂ ਇੱਕ ਸਿਆਣਾ ਲੋਕ ਕਹਿੰਦੇ ਨੇ, ਪਰ ਐਂ ਥੋੜੀ ਗੱਲ ਹੁੰਦੀ। ਗੱਲ ਹੁੰਦੀ ਸਪਸ਼ਟ ਗੱਲ ਦੀ, ਗੱਲ ਹੁੰਦੀ ਅੰਦਰੋਂ ਅਨੁਭਵ ਦੀ। ਸਾਰੇ ਰੂਪ ਵਿੱਚ ਕੋਈ ਪਰਮਾਤਮਾ ਨੂੰ ਦੱਸ ਨਹੀਂ ਸਕਦਾ। ਇਸ ਕਰਕੇ ਵੱਡਾ ਸਾਹਿਬ ਵੱਡੀ ਨਾਈ ਕੀਤਾ ਜਾ ਕਾ ਹੋਵੈ। ਜਿਸ ਪਰਮਾਤਮਾ ਦਾ ਕੀਤਾ ਹੋਇਆ ਸਾਰਾ ਕੁਝ ਹੁੰਦਾ ਨਾ, ਉਹ ਸਾਹਿਬ ਮਾਲਕ ਸਭ ਤੋਂ ਵੱਡਾ ਹੈ। ਉਹਦੀ ਜਿਹੜੀ ਨਾਈ ਤੋਂ ਭਾਵ ਹੁੰਦੀ ਵਡਿਆਈ, ਮਹਿਮਾ ਵੀ ਵੱਡੀ ਹੈ। ਇਸ ਕਰਕੇ ਉਹ ਪਰਮਾਤਮਾ ਹੀ ਵੱਡਾ ਹੈ, ਹੋਰ ਕੋਈ ਵੱਡਾ ਨਹੀਂ। ਨਾਨਕ ਜੇ ਕੋ ਆਪਉ ਜਾਣੈ, ਕਨੌੜਿਆਂ ਦੀ ਵਰਤੋਂ ਵੀ ਹੈ ਬਾਣੀ ਚ, ਹੋੜੇ ਦੀ ਵੀ ਹੈ। ਹੋੜਾ ਆਪੋ ਹੁੰਦਾ ਪੋ ਤੇ ਪਾਉ। ਇਹ ਜਿਵੇਂ ਐੜੇ ਨੂੰ ਕੰਨਾ ਪੱਪਾ ਮੁਕਤਾ, ਊੜੇ ਨੂੰ ਔਂਕੜ ਲਾ ਕੇ ਬੋਲੀਏ ਆਪਉ, ਇਸੇ ਤਰ੍ਹਾਂ ਕਨੌੜਾ ਲਾ ਦਈਏ ਤਾਂ ਵੀ ਇਹੀ ਅੱਖਰ ਬਣ ਜਾਂਦਾ ਆਪਉ। ਨਾਨਕ ਜੇ ਕੋ ਆਪਉ ਜਾਣੈ, ਭਾਵ ਕਹਿੰਦੇ ਇਹ ਆਮ ਬੋਲੀ ਵਿੱਚ ਕਈ ਇਲਾਕਿਆਂ ਚ ਆਉਂਦਾ, ਉਹ ਆਪੂ ਹੀ ਬਣਿਆ ਫਿਰਦਾ, ਆਪੂ ਆਪੂ ਜਾਣਦਾ, ਆਪੂ ਜਾਂ ਆਪਉ। ਨਾਨਕ ਜੇ ਕੋ ਆਪਉ ਜਾਣੈ ਅੱਗਾ ਗਿਆ ਨਾ ਸੋ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਭਾਈ ਜਿਹੜਾ ਕੋਈ ਇਉਂ ਆਖਦਾ ਕਿ ਉਹਦੇ ਸਮੱਗਰ ਗੁਣਾਂ ਨੂੰ, ਸਾਰੇ ਗੁਣਾਂ ਨੂੰ ਮੈਂ ਜਾਣਦਾ, ਉਹ ਪੁਰਸ਼ ਪਰਲੋਕ ਵਿੱਚ ਗਿਆ ਹੋਇਆ ਸੁਭਾਏਮਾਨ ਨਹੀਂ ਹੁੰਦਾ। ਉਹਨੂੰ ਉੱਥੇ ਚੰਗਾ ਨਹੀਂ ਮੰਨਦੇ। ਉਹਨੂੰ ਉੱਥੇ ਗਏ ਨੂੰ ਪੁੱਛਦੇ, ਕਿਉਂ ਬਈ ਦੁਨੀਆ 'ਚ ਬੜਾ ਫੌੜ ਫੜੱਕਾ ਮਾਰ ਰਿਹਾ ਸੀ, ਮੈਨੂੰ ਪਤਾ ਹੈ, ਆ ਮਹਾਰਾਜ ਦੇ ਮੂਹਰੇ ਖੜ ਕੇ ਤਾਂ ਬੋਲ ਤਰ, ਤੈਨੂੰ ਪਤਾ ਕਿਸੇ ਗੱਲ ਦਾ ਪਤਾ ਤੈਨੂੰ?
ਮਹਾਰਾਜ ਕਹਿੰਦੇ ਤੂੰ ਆਪਣੀ ਝੂਠੀ ਸ਼ੋਹਰਤ ਬਣਾਉਣ ਲਈ ਉਹ ਗੱਲਾਂ ਕਰਿਆ ਆਇਆ ਜਿਹੜੀਆਂ ਅਸੀਂ ਬਾਣੀ 'ਚ ਕਿਹਾ ਸਾਨੂੰ ਪਤਾ ਨਹੀਂ, ਤੇ ਤੂੰ ਉੱਥੇ ਲੋਕਾਂ ਨੂੰ ਕਹੀ ਜਾਂਦਾ ਮੈਨੂੰ ਪਤਾ। ਅਸੀਂ ਤਾਂ ਲਿਖਤਾ ਨਾਨਕ ਕਥਨਾ ਕਰੜਾ ਸਾਰ, ਤੇ ਤੂੰ ਕਹਿੰਦਾ ਵੀ ਗੁਰੂ ਨਾਨਕ ਸਾਹਿਬ ਨਾਲੋਂ ਜ਼ਿਆਦਾ ਮੈਨੂੰ ਪਤਾ। ਸੋ ਇਸ ਕਰਕੇ ਉਹ ਲੋਕ ਜਿਹੜੇ ਐਸੇ ਗਪੌੜ ਸੰਖੀ, ਉਹਨਾਂ ਦੀ ਪਰਲੋਕ ਵਿੱਚ ਜਾ ਕੇ ਬਹੁਤ ਬੇਇੱਜ਼ਤੀ ਹੁੰਦੀ, ਸਜ਼ਾ ਮਿਲਦੀ ਉਹਨਾਂ ਨੂੰ। ਇਸ ਕਰਕੇ ਵਾਹਿਗੁਰੂ ਤੋਂ ਡਰ ਕੇ ਰਹੀਏ। ਜਿਹੜਾ ਕੋਈ ਆਪਣੇ ਆਪ ਨੂੰ ਵੱਡਾ ਹੰਕਾਰੀ ਜਾਣਦਾ, ਉਹ ਅੱਗੇ ਸੰਤਾਂ ਦੀ ਸੰਗਤ ਵਿੱਚ ਆ ਗਿਆ ਸੋਭਦਾ ਨਹੀਂ। ਬਹੁਤਾ ਹੰਕਾਰ ਕਰੇ ਤੇ ਚੰਗੀ ਨਹੀਂ ਹੁੰਦੀ ਗੱਲ। ਸੋ ਇਸ ਕਰਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕੋਲ ਕਈ ਹੰਕਾਰੀ ਆਏ, ਪਰ ਉਹ ਫਿਰ ਬਾਅਦ ਵਿੱਚ ਨੀਵੀਆਂ ਜਿਹਾ ਪਾ ਕੇ ਬਹਿ ਜਾਂਦੇ ਨੇ ਜਦੋਂ ਹਾਰ ਜਾਂਦੇ ਨੇ। ਸਿੱਧ ਵੀ ਇਸ ਤਰ੍ਹਾਂ ਹੀ ਸੀਗੇ, ਇਸੇ ਤਰ੍ਹਾਂ ਹੀ ਹੋਰ ਵੀ ਕਈ ਜਾਣੇ ਆਏ ਇਤਿਹਾਸਕ ਤੌਰ ਤੇ, ਕਈ ਸਾਖੀਆਂ ਆਉਂਦੀਆਂ ਨੇ। ਆਪਣੇ ਆਪ ਨੂੰ ਕਹਿਣਾ ਵੀ ਮੈਂ ਸਿਆਣਾ, ਤੁਹਾਨੂੰ ਨਹੀਂ ਪਤਾ ਮਹਾਰਾਜ। ਪਰ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਨਿਰੁੱਤਰ ਕਰ ਦਿੰਦੇ ਨੇ ਜਵਾਬ ਦੇ ਕੇ, ਤਾਂ ਫੇਰ ਬਹੁਤ ਜ਼ਿਆਦਾ ਸ਼ਰਮਸਾਰ ਹੋਣਾ ਪੈਂਦਾ। ਇਸ ਕਰਕੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਭਾਈ ਜੋ ਪਰਮਾਤਮਾ ਵਾਹਿਗੁਰੂ ਹੈ, ਉਹ ਜੋ ਹੈ ਉਹ ਉਹੀ ਜਾਣਦਾ। ਆਪਣੀ ਜਿੰਨੀ ਕੁ ਬੁੱਧੀ ਹੈ ਆਪਾਂ ਓਨਾ ਕੁ ਜਾਣ ਸਕਦੇ ਹਾਂ, ਬਸ ਇਹ ਤੋਂ ਵੱਧ ਤਾਂ ਆਪਾਂ ਫਿਰ ਕਹਾਂਗੇ ਬੇਅੰਤ ਹੈ, ਬੇਅੰਤ ਹੈ। ਇਉਂ 21ਵੀਂ ਪੌੜੀ ਦੇ 271 ਅੱਖਰ ਮਹਾਰਾਜ ਨੇ ਉਚਾਰਨ ਕਰਕੇ ਸਾਨੂੰ ਗਿਆਨ ਦੀ ਦਾਤ ਬਖਸ਼ੀ।